ਹੈਲੋ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੌਣ ਬੋਲਦੇ ਸੀ?
ਮੈਂ ਰਾਜੂ ਬੋਲਦਾ ਸੀ ਉਹਨਾਂ ਦਾ, ਤੱਖੜਾਂ ਦਾ, ਬਾਹਰਲੇ ਪਾਸੇ ਘਰ ਹੈ ਨਾ ਆਪਣਾ।
ਉਹ ਦੁਕਾਨ ਵਾਲਾ ਜੀ?
ਹਾਂ, ਦੁਕਾਨ ਵਾਲਾ, ਬਾਹਰ ਦੁਕਾਨ ਹੈ ਆਪਣੀ ਉਹ ਪਰਚੂਨ ਦੀ ਤੇ ਮਨਿਆਰੀ ਦੀ। ਪਛਾਣ ਲਿਆ?
ਹਾਂ ਹਾਂ ਹਾਂ।
ਕੌਣ, ਕਿਰਨ?
ਰਾਜੂ ਪਛਾਣ। ਹਾਂ ਹਾਂ, ਮੈਂ
ਕੌਣ, ਕਿਰਨ?
ਹਾਂ, ਕਿਰਨ ਹੀ ਬੋਲਦੀ ਸੀ।
ਅੱਛਾ, ਬੋਲੀ ਜਾਓ ਫਿਰ, ਕਿਵੇਂ?
ਹਾਂ, ਬੋਲੋ, ਕੀ ਕੋਈ ਕੰਮ ਸੀ ਤੁਹਾਨੂੰ?
ਕੰਮ ਤਾਂ ਉਹੀ ਸੀ ਜਿਹੜਾ ਕੰਮ ਤੁਸੀਂ ਕਰਦੇ ਹੋ, ਉਹੀ ਕੰਮ ਸਾਨੂੰ ਪੈ ਗਿਆ।
ਕੀ ਕੰਮ ਕਰਦੀ ਐ? ਤੇਰੇ ਵਰਗੇ ਤਾਂ ਹੈ ਨੀ ਸਾਡਾ ਕੋਈ ਕੰਮ ਧੰਦਾ ਇੰਨਾ ਤਾਂ ਛੋਟਾ ਮੋਟਾ ਕਰ ਲਈਦਾ ਗਾ।
ਛੋਟਾ ਮੋਟਾ ਕਿਉਂ? ਕਿੱਡੇ ਵੱਡੇ ਵੱਡੇ ਕੰਮ ਕਰਦੇ ਹੋ, ਵੱਡਿਆਂ ਵੱਡਿਆਂ ਦੇ ਕੰਮ ਸਾਰਦੇ ਹੋ ਤੁਸੀਂ, ਹਜੇ ਛੋਟਾ ਵੱਡਾ ਹੀ ਕਰਦੇ ਹੋ ਹਜੇ।
ਤੂੰ ਵੱਡੀਆਂ ਵੱਡੀਆਂ ਟਾਈਆਂ ਮਾਰਦਾ ਹੈਗਾ, ਕਿੱਥੋਂ ਕਿੱਥੋਂ ਤਾਈਂ ਤੇਰਾ ਸਮਾਨ ਜਾਂਦਾ ਹੈਗਾ, ਸਾਰਾ ਪਤਾ ਹੈ ਮੈਨੂੰ। ਤੂੰ ਤਾਂ ਕਿਹੜਾ ਤੂੰ ਤਾਂ ਥੋਕ ਵਿਕਰੇਤਾ ਬਣਿਆ ਪਿਆ ਹੈਗਾ।
ਕੀ ਟਰਾਈਆਂ ਮਾਰ ਲਈਆਂ? ਹੂੰ। ਉਹ ਤਾਂ ਐਂ ਆ, ਉਹ ਤਾਂ ਫਿਰ ਦੇਖੋ ਬੰਦੇ ਦੇ ਕਰਮ ਹੁੰਦਾ ਨਾ, ਕੰਮ ਵਧੀਆ ਕਰਦੇ ਆ, ਨਹੀਂ ਤਾਂ।
ਕਰਮ ਕਰਮ ਨੀ ਤੇਰੇ ਭਾਅ ਖੁੱਲ ਗਏ, ਜਿਹੜੀ ਇੱਧਰ ਦੀ ਸੜਕ ਲੰਘੀ ਤੇਰੀ ਦੁਕਾਨ ਮੋੜਦੀ ਤੇ ਇੱਥੇ ਇੱਥੇ ਗ੍ਰਾਹਕ ਬਣ ਗਏ ਤੇਰੇ, ਇੱਕ ਕਾਲਜ ਬਣ ਗਿਆ ਮੇਰੀ, ਤਾਂ ਕਰਕੇ ਤੇਰਾ ਕੰਮ ਵਾਲਾ ਚੱਲ ਗਿਆ।
ਹੂੰ। ਅੱਛਾ ਅੱਛਾ। ਅੱਛਾ ਅੱਛਾ, ਕੰਮ ਤਾਂ ਹੁਣ ਉਹ ਤਾਂ ਮਾਲਕ ਦੀ ਕਿਰਪਾ ਹੈ, ਨਹੀਂ ਤਾਂ ਪਿਓ ਦਾਦੇ ਦੇ ਲੋਕਾਂ ਨੇ ਸਿਰ ਹੀ ਲੱਗਦੇ ਰਹੇ ਸੀ।
ਹੂੰ। ਇਹ ਤਾਂ ਪਤਾ ਹੀ ਹੈਗਾ। ਹੋਰ ਫਿਰ ਤੇਰਾ ਪਿਓ ਤਾਂ ਮਰਦੇ ਦੇ ਦਮ ਤੱਕ ਸਾਡੇ ਇੱਥੇ ਸੀਰੀ ਸੀਗਾ।
ਹਾਂ। ਹੂੰ।
ਹੂੰ।
ਤੇ ਹੋਰ ਦੱਸੋ ਫਿਰ, ਹੋਰ ਕੀ ਕਰਦੇ ਨੇ ਅੱਜ ਕੱਲ੍ਹ?
ਕੁਛ ਨੀ, ਸ਼ਹਿਰ ਜਾ ਆਈਦਾ ਬਸ, ਕੋਈ ਮਾੜਾ ਮੋਟਾ ਕਰ ਆਈਦਾ ਗਾ ਕੋਈ ਸ਼ਹਿਰ ਸਪਾਟਾ।
ਅੱਛਾ, ਸੈਰ ਸਪਾਟਾ ਹੀ ਕਰਦੇ ਹੋ ਕਿ ਕੁਛ ਹੋਰ ਵੀ ਕਰਦੇ ਹੋ?
ਤੂੰ ਦੱਸ ਤੈਨੂੰ ਕੀ ਕੰਮ ਹੈ ਹੋਰ, ਮੈਂ ਕੁਛ ਮਰਜ਼ੀ ਕਰਦੀ ਹੋਵਾਂ, ਤੂੰ ਦੱਸ।
ਜਨ ਮੈਨੂੰ ਉਹੀ ਚਾਹੀਦਾ ਜਿਹੜਾ ਕੁਛ ਤੁਸੀਂ ਕਰਦੇ ਹੋ। ਕੋਈ ਸਾਨੂੰ ਵੀ ਕੋਈ ਬਹਿੰਦੀ ਗੰਗਾ ਨਵਾ ਦਿਓ। ਹੂੰ।
ਅੱਛਾ।
ਹੂੰ। ਤੇਰਾ ਕੀ ਘਸ ਤੇਰਾ ਕੀ ਘਸ ਜੂ ਮਟਿਆਰੇ, ਜੇ ਸਾਨੂੰ ਵਹਿੰਦੀ ਗੰਗਾ ਨਵਾ ਦੇ।
ਹਾਂਜੀ।
ਅਸੀਂ ਵੀ ਚੁੱਪ।
ਮੈਂ ਤਾਂ ਹੁਣ ਕਾਹਦੇ ਨਾਲ ਮੁਟਿਆਰ ਹਾਂ ਜੀ, ਮੈਨੂੰ ਤਾਂ ਹੁਣ ਰਾਜੂ ਕੌਣ ਲੈ ਕੇ ਜਾਂਦਾ। ਪਰ ਇੰਨਾ ਹੈ ਵੀ ਮੈਂ ਤੇਰਾ ਕੋਈ ਹੋਰ ਹੀਲਾ ਵਸੀਲਾ ਕਰ ਦੂੰਗੀ, ਪਰ ਉਹਦੇ ਲਈ ਨਾ ਪੈਸੇ ਲੱਗਣਗੇ ਜੀ।
ਨਹੀਂ, ਪੈਸਿਆਂ ਦੀ ਕੋਈ ਗੱਲ ਹੀ ਨਹੀਂ, ਪੈਸੇ ਲੈ ਜੀ ਤੂੰ, ਕੋਈ ਮਹੀਨੇ ਦਾ ਰਾਸ਼ਨ ਲੈ ਜੀ ਆਪਣੇ ਇੱਥੋਂ, ਤੈਨੂੰ ਉਹ ਤੇ ਕੋਈ ਇਹ ਥੋੜ੍ਹੀ ਹੈ।
ਮੈਂ ਤਾਂ ਮਹੀਨੇ ਦਾ ਰਾਸ਼ਨ ਲੈ ਜੂਗੀ, ਅਗਲੀ ਤਾਂ ਨਹੀਂ ਰਾਸ਼ਨ ਲੈਣ ਆਊਗੀ।
ਤੂੰ ਅਗਲੀ ਕਿਹੜਾ ਫਿਰ ਭੁੱਖੀ ਸੌਂਦੀ ਹੈ, ਉਹ ਕਿਹੜਾ ਅੱਗ ਖਾਂਦੀ ਹੈ, ਸਵਾਹ ਖਾਂਦੀ ਹੈ, ਰੋਟੀ ਤਾਂ ਖਾਂਦੀ ਹੋਣੀ, ਕੋਈ ਆਟਾ ਦਾਲ ਜਿਹੜਾ ਕੋਈ ਲੈਣਾ ਕੁਛ ਲੈ ਜੀ ਦੁਕਾਨ ਤੇ ਆਪਣੇ ਤੋਂ।
ਆਏ ਨੀ ਰਾਜੂ,
ਹੂੰ।
ਤੂੰ ਤਾਂ ਗੱਲਾਂ ਹੀ ਖਰੀਆਂ ਕਰਦਾ, ਆਏ ਨੀ ਪੈਸੇ ਤੋਂ ਬਿਨਾਂ ਨਹੀਂ ਹਿਲਦੀ ਅੱਜ ਕੱਲ੍ਹ।
ਚੱਲ ਫਿਰ ਤੂੰ ਮੈਨੂੰ ਦੱਸ ਦੇ ਵੀ ਕਿਹੜੀ ਕਿਵੇਂ ਦੀ ਸਰਵਿਸ ਦੇਊਗੀ ਕੋਈ, ਫਿਰ ਉਵੇਂ ਦੇ ਆਪਾਂ ਪੈਸੇ ਗੱਲ ਕਰ।
ਵੇ ਮੇਰੀ ਗੱਲ ਸੁਣ, ਸਾਲ ਪਹਿਲਾਂ ਮੈਂ ਤੇਰੀ ਭੇਜੀ ਸੀਗੀ ਤੇ ਤੇਰੀ ਘਰ ਵਾਲੀ ਨੇ ਉਹਦੇ ਨਾਲ ਰੌਲਾ ਪਾ ਲਿਆ ਸੀਗਾ, ਉਹਨੂੰ ਪਤਾ ਨਾ ਲੱਖਣ ਨਾ ਹੋਰ ਹੈਂ, ਉਹਦੇ ਨਾਲ ਮੈਨੂੰ ਜ਼ਖਮ ਝੂਟੇ ਕਰਾ ਦੇਣਾ ਸੀਗਾ।
ਹੂੰ। ਹੂੰ।
ਦੂਜੀ ਗੱਲ ਇਹ ਵੀ ਤੂੰ ਤਾਂ ਬਈ ਉਹਦੇ ਬੱਖੀਆਂ 'ਚ ਵਾੜਤਾ ਸਾਰਾ ਕੁਛ ਸਮਾਨ ਉਹਦੇ, ਹੈਂ।
ਅੱਛਾ। ਹੂੰ।
ਉਹ ਤੋਂ ਤਾਂ ਅਗਲੀ ਤੋਂ ਉੱਠਿਆ ਨੀ ਗਿਆ ਗਾ, ਕਿੰਨੇ ਦਿਨ ਕੰਮ ਤੇ ਨੀ ਜਾਇਆ ਗਿਆ ਤੇ ਤੂੰ ਦਿੱਤੇ ਉਹਨੂੰ ਪੈਸੇ, ਜਿੰਨੇ ਮੰਗੇ ਓਨੇ ਦੇ ਤੇ ਆਏ ਤਾਂ ਨੀ ਵੀ ਮੈਂ ਕੰਮ ਕਿੰਨਾ ਕੱਢਿਆ ਆਪਦਾ।
ਤੇ ਕੰਮ ਤੇ ਨੀ ਫਿਰ। ਕੰਮ ਤਾਂ ਕੱਢਿਆ, ਹੁਣ ਸਾਡੇ ਹੁਣ ਜਾਂਦਾ ਵੀ ਬੱਖੀਆਂ ਤੱਕ ਹੈ ਨਾ, ਪੂਰਾ ਗਾਂਹ ਤੱਕ ਹੈ, ਫਿਰ ਐਂ ਮਜਬੀ ਦਾ ਸੰਦ ਕਿਹਨੂੰ ਆ?
ਤੇ ਤਾਂ ਹੀ ਤਾਂ ਤੇਰੇ ਨਾਲ ਪਿਆਰ ਨਹੀਂ ਹੁੰਦੀ ਕੋਈ, ਉਹ ਕੁੜੀ ਨੇ ਸਾਰੇ ਪਾਸੇ ਦੱਸਤਾ। ਹੈਂ, ਹੁਣ ਛੇਤੀ ਕੀਤੇ ਮੇਰੇ ਆਖੇ ਕੁੜੀਆਂ ਲੱਗਦੀਆਂ ਨੇ।
ਚੱਲ ਤੂੰ ਮੇਰੀ ਗੱਲ ਸੁਣ ਫਿਰ ਇੱਕ। ਚੱਲ ਚੱਲ ਮੈਂ ਸਾਰਾ ਨਹੀਂ ਪਾਉਂਦਾ, ਅੱਧਾ ਅੱਧਾ ਪਾ ਲੂੰਗਾ। ਚੱਲ ਤੂੰ ਮੇਰੇ ਕੰਮ ਕਢਾ ਕੇ, ਸਾਰਾ ਨਹੀਂ ਪਾਉਂਦਾ ਮੈਂ, ਗਾਂਹ ਜੜ ਤੱਕ ਨਹੀਂ ਜਾਂਦਾ ਫਿਰ। ਅੱਧਾ ਪਾ ਲੂੰਗਾ ਪੱਕੀ ਪਾ ਲਊ।
ਪੱਕੀ ਗੱਲ ਹੈ?
ਉਹਨੂੰ ਐਂ ਕਹਿ ਦੀ ਵੀ ਧਾਗਾ ਬੰਨ੍ਹ ਦੇ ਮੇਰੇ ਸੰਦ ਤੇ,
ਅੱਛਾ।
ਤੇ ਉਹ ਧਾਗੇ ਤੋਂ ਗਾਂਹ ਨਹੀਂ ਜਾਂਦਾ। ਮੈਨੂੰ ਮਹਾਰਾਜ ਦੀ ਸਹੁੰ ਲੱਗੇ, ਵੱਡੇ ਮਹਾਰਾਜ ਦੀ।
ਪੈਸੇ
ਹੋਰ ਧਾਗਾ ਬੰਨ, ਜਿੱਥੋਂ ਤੱਕ ਧਾਗਾ ਬੰਨੂਗੀ ਨਾ, ਮੈਂ ਉਹਨਾਂ ਉਹਨਾਂ ਹੀ ਪਾਉਂਗਾ। ਹੁਣ ਕੱਲ ਨੂੰ ਜੇ ਧਾਗਾ ਫੇਲ ਹੋ ਗਿਆ।
ਅੱਛਾ। ਬੇਸ਼ਰਮਾ, ਮੇਰੇ ਨਾਲ ਤਾਂ ਨਾ ਇਹੋ ਜਿਹੀਆਂ ਗੱਲਾਂ ਕਰ ਤੂੰ, ਤੇ ਤੂੰ ਗੱਲ ਕਰ ਲਈ ਆਪਦੇ ਆਪ ਹੀ। ਉਹ ਤਾਂ ਤੂੰ ਜਾਣੇ ਤੇ ਉਹ ਜਾਣੇ ਕਿਵੇਂ ਕਰਨਾ ਕਿਵੇਂ ਨਹੀਂ ਕਰਨਾ ਗਾ।
ਹਾਂ, ਤੇ ਮੇਰੀ ਗੱਲ ਸੁਣ।
ਪੈਸੇ ਦੀ ਗੱਲ ਮੁਕਾ ਤੂੰ ਪੈਸੇ ਦੀ।
ਨਹੀਂ ਨਹੀਂ, ਬੰਦਾ ਬੰਦੇ ਦੀ ਦਾਰੂ ਹੁੰਦਾ ਨਾ। ਤੁਸੀਂ ਕਹਿ ਸਕਦੇ ਹੋ ਅਗਲੀ ਨੂੰ ਵੀ ਭਾਈ ਤੇਰੇ ਸਾਰਾ ਨਹੀਂ ਪਾਉਂਦਾ, ਉਹ ਜੜ ਤੱਕ ਨਹੀਂ ਲਾਉਂਦਾ।
ਜੇ ਮਰ ਜਾ ਬੇਸ਼ਰਮਾ, ਚੁੱਪ ਹੋ ਜਾ, ਕਿਹੋ ਜਿਹੀਆਂ ਗੱਲਾਂ ਕਰਦਾ ਤੂੰ। ਮੇਰਾ ਕਿਉਂ ਤੂੰ ਜਲੂਸ ਕੱਢਣ ਤੇ ਲੱਗਿਆ ਪਿਆ ਗਾ? ਮੈਨੂੰ ਐਂ ਦੱਸ ਤੂੰ ਵੀ ਉਹ ਪੈਸੇ ਕਿੰਨੇ ਕਰੇਗਾ ਪੈਸੇ?
ਨਹੀਂ ਵੀ ਮੇਰੀ ਗੱਲ ਸੁਣ। ਪੈਸੇ ਦੱਸੋ, ਪਹਿਲਾਂ ਕਿੰਨਾ ਲਿਆ ਸੀ ਸ਼ਰਟ ਦਾ, ਕਿੰਨਾ ਦਿੱਤਾ ਸੀ, ਕਿੰਨੇ ਰੁਪਏ ਸ਼ਰਟ ਚੱਲਿਆ ਸੀ?
ਵੀ ਉਹਦੇ ਤੋਂ ਤਾਂ ਮੈਨੂੰ ਕੀ ਪਤਾ ਹੁਣ ਅਗਲੀ ਨੇ ਲੈਤੇ ਕਿੰਨੇ ਲੈਤੇ ਕਿੰਨੇ ਨਹੀਂ।
ਮੇਰੇ ਇੱਕ ਮਿੰਟ, ਇੱਕ ਮਿੰਟ, ਮੈਂ ਫੋਨ ਪੇ ਤੋਂ ਦੇਖਦਾ ਇੱਕ ਮਿੰਟ। ਤਰੀਕ ਕਿੰਨੀ ਸੀ?
ਪਿਛਲੇ ਸਾਲ ਦੀ ਗੱਲ ਆ ਜੀ ਉਦੋਂ।
ਫਿਰ ਮੈਨੂੰ ਯਾਦ ਹੈ 2200 2500 ਦਿੱਤਾ ਸੀ ਮੈਂ ਸ਼ਾਇਦ।
ਨਵੇਂ ਸਾਲ ਤੋਂ ਪਤਾ ਨਹੀਂ ਇੱਕ ਦਿਨ ਪਹਿਲਾਂ ਦੀ ਗੱਲ ਹੈ ਕਿ ਦੂਜੇ ਦਿਨ ਦੀ ਗੱਲ ਹੈ।
ਹਾਂ, 2200 2500 ਤੱਕ ਯਾਦ ਹੈ ਮੈਨੂੰ। ਹੁਣ ਕਢਾ ਦੇ।
ਨਹੀਂ, ਹੁਣ ਤਾਂ ਸਾਲ ਪਹਿਲਾਂ ਦੀ ਗੱਲ ਹੈ, 22-2500 ਨਾਲ ਕੁਛ ਨਹੀਂ ਹੁੰਦਾ। ਰੁਪਈਆ ਰੱਖੀ ਤੂੰ 7000।
ਹਾਂ, ਕਿਉਂ ਜੀ? ਨਹੀਂ, ਮੇਰੀ ਗੱਲ ਸੁਣ ਫਿਰ, ਕਿ GST ਲੱਗਣ ਲੱਗੀ ਕਿ ਉਸ ਚੀਜ਼ ਤੇ?
ਲਾਉਂਦੀਆਂ ਹੋਣਗੀਆਂ ਅਗਲੀਆਂ, ਪਰ ਮੈਨੂੰ ਨਹੀਂ ਪਤਾ ਗਾ। ਮੇਰਾ ਅੱਡ ਰਹੂਗਾ ਹਿਸਾਬ ਤੇ ਉਹਦੇ ਨਾਲ ਅਗਲੇ ਨਾਲ ਅੱਡ ਰਹੂਗਾ। ਉਹ 7000 ਤੋਂ ਘੱਟ ਨਹੀਂ ਆਉਣੇ।
ਮੈਨੂੰ ਤਾਂ ਤੇ ਫਿਰ ਤੂੰ ਹੀ ਕਰ ਲੈ ਨਾ ਗੱਲਬਾਤ ਯਾਰ, ਮੈਨੂੰ ਤਾਂ ਤੂੰ ਹੀ ਪਸੰਦ ਹੈ। ਐਡਾ ਸੋਹਣੀ ਤੂੰ ਪਈ ਹੈਗੀ ਐ, ਚਿਲਕਦੀ ਲਿਸ਼ਕੋਰਾਂ ਮਾਰਦੀ, ਕਿੱਧਰ ਤੂੰ ਮੈਂ ਮੱਥਾ ਮਾਰੂੰਗਾ ਦੂਜੀ ਨਾਲ।
ਨਾ ਵੇ, ਮੈਂ ਨਹੀਂ, ਮੈਂ ਤਾਂ ਇੱਕ ਹੈਗਾ ਉਹ ਲੰਬਰਦਾਰ, ਉਹ ਮੇਰੇ ਤਾਂ ਜਾਨ ਕੱਢ ਲੂਗਾ ਸਰਪੰਚ।
ਸਰਪੰਚ ਨੂੰ ਕੀ ਪਤਾ ਹੀ ਨਹੀਂ ਲੱਗਣ ਦਿੰਦੇ ਸਰਪੰਚ ਨੂੰ ਆਪਾਂ। ਤੂੰ ਹੀ ਮੰਨ ਜਾ, ਕੁਛ ਨਹੀਂ ਹੁੰਦਾ, ਆਪਾਂ ਕਰ ਲਾਂਗੇ। ਮੈਨੂੰ ਤਾਂ ਤੂੰ ਹੀ ਪਸੰਦ ਹੈ ਮੈਨੂੰ।
ਉਹ ਤਾਂ ਮੇਰੇ ਝਾਂਜਰਾਂ ਦੇ ਬੋਲ ਤੋਂ ਪਛਾਣ ਲੈਂਦਾ ਵੀ ਕਿੱਧਰ ਨੂੰ ਜਾਂਦੀ ਅੱਜ ਮੋਰਨੀ।
ਅੱਛਾ।
ਹੂੰ, ਤੂੰ ਰਹਿਣ ਦੇ, ਮੇਰਾ ਰਾਸ਼ਨ ਪਾਣੀ ਬੰਦ ਕਰਾਏਂਗਾ, ਮੈਨੂੰ ਰਹਿਣ ਦੇ।
ਫਿਰ ਕਰ।
ਤੇਰੇ ਕੋਲੇ ਮੈਂ ਭੇਜ ਦੂੰਗੀ ਕੁੜੀ।
ਅੱਛਾ, ਫਿਰ ਰੇਟ ਮੁਕਾ, 7000, 7000 ਲਏਂਗੀ?
ਤੇ
6500 ਤੇ ਕਰ ਲੈ ਗੱਲ ਫਿਰ, ਮੁਕਾ ਲੈ, ਡਨ ਫਿਰ।
ਤੂੰ ਆਪ ਕਰ ਲਈ, ਕੋਈ ਨੀ, ਮੈਂ ਮਨਾਉਂਗੀ ਉਹਨੂੰ ਤੇ ਪਰ ਤੂੰ ਬਈ ਆਪਦਾ ਨਾ ਵੀ ਉਹ ਨਿਰੋਧ ਨੂੰ ਰੋਧ ਹੁੰਦੇ ਆ, ਉਹ ਵਰਤ ਲਈ, ਕਿਤੇ ਪ੍ਰੈਗਨੈਂਟ ਕਰਦੇ ਕਿਸੇ ਕੁੜੀ ਨੂੰ, ਕੋਈ ਜਵਾਕ ਜੱਲਾ ਹੋਣ ਵਾਲਾ ਹੋ ਜੇ।
ਹੂੰ। ਹਾਂ ਹਾਂ, ਨਹੀਂ ਉਹ ਤਾਂ ਮੈਂ ਪੂਰਾ ਰੱਖੂੰਗਾ, ਵਧੀਆ ਕੰਪਨੀ ਦਾ ਦੂਜੇ ਦਾਣੇ ਵਾਲਾ ਲਿਆ ਕੇ ਰੱਖੂੰਗਾ ਮੈਂ।
ਹੋਰ ਕਿਤੇ ਨਿਆਣਾ ਨੂਣਾ ਨਾ ਕਰਦੀ ਕਿਤੇ।
ਨਹੀਂ ਕਰਦਾ, ਨਹੀਂ ਕਰਦਾ, ਕੋਈ ਨੜੀਏ ਨਹੀਂ ਕਰਦਾ। ਐਂ ਤਾਂ ਮੈਨੂੰ ਜਮੀ ਅਣਜਾਣ ਸਮਝੀ ਬੈਠਾ।
ਮੈਨੂੰ ਤਾਂ ਹੀ ਲੱਗਦਾ ਜੱਟ ਵੀ ਜਿਵੇਂ ਤੂੰ ਗੱਲਾਂ ਜਿਹੀਆਂ ਕਰਦਾ, ਬਾਹਲਾ ਤੱਤਾ ਹੋਇਆ ਫਿਰਦਾ।
ਤੱਤਾ ਤਾਂ ਹੋਇਆ ਹੀ ਪਿਆ, ਹੁਣ ਕੀਤਾ ਕਰਾਇਆ ਤਾਂ ਹੈ ਨਹੀਂ ਕੁਛ, ਤੇ ਕੀ ਕਰੀਏ? ਹੂੰ।
ਮੇਰੇ ਤੇ ਕੋਈ ਗੱਲ ਨਹੀਂ ਆਉਣੀ ਚਾਹੀਦੀ ਕੱਲ ਨੂੰ, ਠੀਕ ਹੈ? ਕਰਨਾ ਕਰਾਉਣਾ ਤੂੰ ਹੈ, ਮੈਂ ਤਾਂ ਸਿਰਫ
ਤੈਨੂੰ ਕੋਈ ਮੈਂ ਉਹਨੂੰ ਮੈਂ ਤੈਨੂੰ ਸਿੱਧੀ ਗੱਲ ਕਹਿਤੀ, ਉਹਨੂੰ ਕਦੇ ਧਾਗਾ ਬੰਨ੍ਹਦੀ ਤੇ ਉੱਥੋਂ ਤੱਕ ਕਰੂੰਗਾ ਮੈਂ, ਤੂੰ ਗਾਂਹ ਨਹੀਂ ਕਰਦਾ ਬਸ, ਠੀਕ ਹੈ।
ਵੀ ਉਹ ਕੁੜੀ ਸਾਰੀ 20-22 ਸਾਲਾਂ ਦੀ ਹੈ।
ਅੱਛਾ, ਤੇ ਫਿਰ ਥੋੜੀ ਕੋਈ ਪੱਕੀ ਜੀ ਦੇ ਦੇ ਮੈਨੂੰ, 35 33, ਤੇਰੀ ਜਿੰਨੀ ਦੇ ਦੇ ਕਿ 33 35 ਸਾਲ ਦੀ, ਕਿਉਂ ਮਤਲਬ ਕਿ ਜਵਾਕੜੀ ਨੂੰ ਮਰਵਾਉਣਾ ਮੇਰੇ ਹੱਥੋਂ।
ਜੇ 33-35 ਸਾਲ ਵਾਲੀ ਵੀ ਤੈਨੂੰ ਸਵਾਦ ਨਹੀਂ ਆਉਣਾ, ਫਿਰ ਤੂੰ ਮੇਰੇ ਨੂੰ ਲਾਂਭਾ ਦੇਂਗਾ।
ਸਵਾਦ ਲੈ, ਤੇਰੇ ਤੋਂ ਘੱਟ ਸਵਾਦ ਆਇਆ ਸੀ ਮੈਨੂੰ, ਦੱਸ, ਜਦੋਂ ਤੂੰ ਕੀਤਾ ਸੀ ਮੇਰੇ ਨਾਲ ਪਹਿਲਾਂ ਪਰ ਫਰਾਰ। ਹੂੰ।
ਵੀ ਤੂੰ ਇਹੋ ਜਿਹੀਆਂ ਗੱਲਾਂ ਨਾ ਕਰ, ਤੂੰ ਰਹਿਣ ਦੇ।
ਮੈਂ
ਕੋਈ ਕੰਧਾਂ ਦੇ ਵੀ ਕੰਨ ਹੁੰਦੇ, ਸੁਣ ਲੂਗਾ। ਤੇ ਤੂੰ ਤੜਕੇ ਕਰਦੀ ਆ, ਮੈਂ ਤੈਨੂੰ ਦੱਸ ਪੁੱਛ ਕੇ ਸਾਰਾ ਕੁਛ, ਤੇ ਮੈਂ ਤੈਨੂੰ ਤੜਕੇ 9-10 ਵਜੇ ਕਾਲ ਕਰ ਲੂੰਗੀ।
ਹੂੰ। ਚੱਲ ਚੱਲ, ਤੂੰ ਨਾ ਆਪੇ ਆਪੇ ਕਰਦੀ ਮੇਰੇ ਸੋਹਣਾ, ਚੰਗਾ ਕਰਦੀ ਜਾ।
ਚੰਗਾ ਚੰਗਾ, ਰੱਖ ਲੈ ਫੋਨ, ਰੱਖ ਦੇ।
ਹੈਂ। ਰੱਖ ਦੇਣਾ ਤੇ ਇਸ ਕਰਕੇ ਹੋਣਾ ਚਾਹੀਦਾ ਕੰਮ ਮੇਰਾ, ਠੀਕ ਹੈ।
ਕੋਈ ਨਾ ਕੋਈ ਨਾ, ਪੈਸੇ ਪੂਸੇ ਤਿਆਰ ਰੱਖੀ ਤੂੰ ਆਪਦੇ।
ਹਾਂ, ਠੀਕ ਹੈ, ਚਲੋ।
ਠੀਕ।